ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? I hope ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਸੋ ਟਾਈਮ ਹੋ ਗਿਆ ਜੀ ਅੱਜ 9 ਵੱਜ ਗਏ, ਕਿਉਂਕਿ ਬੱਚੇ ਘਰ ਨੇ ਤੇ ਜਿਸ ਦਿਨ ਉਹ ਬੱਚੇ ਘਰ ਹੁੰਦੇ ਆ, ਉਸ ਦਿਨ ਤੁਹਾਨੂੰ ਪਤਾ ਕਿ ਆਪਾਂ ਲੇਟ ਹੀ ਹੋ ਜਾਈਦਾ। ਮੈਂ ਬਸ ਜਸਟ ਹੁਣ ਰੈਡੀ ਹੋਣ ਲੱਗੀ ਸੀਗੀ ਤੇ ਸੋਚਿਆ ਉਸ ਤੋਂ ਪਹਿਲਾਂ ਆਪਾਂ ਬਲੌਗ ਦੀ ਕਲਿੱਪ ਲੈ ਲਈਏ। ਤੇ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਸੀ। ਅੱਜ ਮੈਂ ਮਾਰਨਿੰਗ ਮਾਰਨਿੰਗ ਉੱਠੀ ਤਾਂ ਮੈਨੂੰ ਇੱਕ ਗੁੱਡ ਨਿਊਜ਼ ਮਿਲੀ। ਤੇ ਗੁੱਡ ਨਿਊਜ਼ ਕੀ ਹੈ? ਜਿੱਦਾਂ ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ, ਦਿੱਲੀ ਤੋਂ ਨੇ ਜੋਇਆ ਨੇਲਸ ਵਾਲੇ, ਇੰਸਟਾਗ੍ਰਾਮ ਤੇ ਪੇਜ ਉਹਨਾਂ ਦਾ। ਤੇ ਮੈਂ ਉਹਨਾਂ ਤੋਂ ਹੇਅਰਸ ਦਾ ਕੰਮ ਕਰਵਾਉਣਾ ਸੀ। ਕਾਫੀ ਟਾਈਮ ਤੋਂ ਮੇਰੀ ਉਹਨਾਂ ਨਾਲ ਗੱਲ ਚੱਲਦੀ ਸੀਗੀ, ਬਟ ਜਾਇਆ ਨਹੀਂ ਜਾਂਦਾ ਸੀਗਾ ਦਿੱਲੀ। ਔਰ ਇਸ ਵਾਰ ਉਹ ਆ ਰਹੇ ਨੇ 19 ਤੇ 20 ਨੂੰ ਲੁਧਿਆਣੇ, ਤੇ ਦੇਖਦੇ ਹਾਂ ਆਪਾਂ ਨੂੰ ਅਗਰ ਬੁਕਿੰਗ ਮਿਲੀ ਤਾਂ ਆਪਾਂ ਬੁਕਿੰਗ ਕਰਵਾਵਾਂਗੇ ਅੱਜ, ਤੇ ਫੇਰ ਮਿਲ ਜਵੇ। ਸਵੇਰੇ ਸਵੇਰੇ ਜਦੋਂ ਮੈਂ ਰੀਲ ਦੇਖੀ ਤੇ ਮੈਂ ਇੰਦਰਜੀਤ ਨੂੰ ਦੱਸਿਆ, ਮੈਨੂੰ ਕਹਿੰਦੇ ਫਿਰ ਕਰਵਾ ਲਾ ਬੁਕਿੰਗ। ਤੇ ਹੁਣ ਮੈਂ ਮੈਸੇਜ ਕੀਤੇ ਆ ਉਹਨਾਂ ਨੂੰ, ਅਗਰ ਮੈਸੇਜ ਦਾ ਰਿਪਲਾਈ ਨਾ ਆਇਆ ਤਾਂ ਆਪਾਂ ਕਾਲ ਕਰਾਂਗੇ ਤੇ ਬੁਕਿੰਗ ਕਰਵਾਵਾਂਗੇ ਹਰ ਹਾਲਤ ਦੇ ਵਿੱਚ। ਉਸ ਤੋਂ ਪਹਿਲਾਂ ਕਿ ਸਾਰੀ ਬੁਕਿੰਗ ਹੈ ਜਿਹੜੀ ਉਹ ਫੁੱਲ ਨਾ ਹੋ ਜਾਵੇ। ਬੁਕਿੰਗ ਕਰਵਾ ਕੇ 19 ਤੇ 20 ਨੂੰ ਫਿਰ ਆਪਾਂ ਦੇਖਦੇ ਹਾਂ ਕਿਹੜੇ ਦਿਨ ਲਈ ਮਿਲਦੇ ਆ, ਉਹ ਕਰਵਾਵਾਂਗੇ। ਉਹਨਾਂ ਨੂੰ ਲੈ ਆ ਬਾਬਿਆਂ ਨੂੰ। ਅੱਜ 2 ਦਿਨਾਂ ਬਾਅਦ ਫੇਰ ਚੱਲੇ ਆਪਾਂ ਗੇੜੀ ਰੂਟ ਤੇ। ਅੱਜ ਥੋੜਾ ਜਿਹਾ ਜ਼ਿਆਦਾ ਟਾਈਮ ਲਗਾ ਕੇ ਆਵਾਂਗੇ। ਘਰ ਬੈਠੇ ਹਾਂ ਤਾਂ ਬ੍ਰੇਕਫਾਸਟ ਕਰਨ ਤੋਂ ਬਾਅਦ ਸੁਸਤੀ ਪੈ ਜਾਂਦੀ ਹੈ। ਚੱਲੀਏ ਆਪਾਂ ਕਿਸੇ ਪਾਸੇ ਵੱਲ ਨੂੰ। ਕਹਿੰਦੇ ਫੇਰ ਆ ਗਏ ਉਹੀ ਰਾਹਾਂ ਤੇ ਜਿਨ੍ਹਾਂ ਤੇ 2 ਦਿਨ ਪਹਿਲਾਂ ਘੁੰਮਦੇ ਸੀ। ਅੱਜ ਇਹ ਤੋਂ ਗਾਹਾਂ ਹੌਲੀ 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 ਗਾਹਾਂ ਨੂੰ ਵੱਧਦੇ ਜਾਂਦੇ ਆ ਅਸੀਂ। ਜੇ ਭੀੜ ਜੀ ਨਾ ਹੋਈ ਤਾਂ ਮੋੜਾਂਗੇ, ਜੇ ਭੀੜ ਹੋਈ ਫੇਰ ਅਸੀਂ ਉਧਰੋਂ ਪਿੰਡ ਨੂੰ ਖਿੱਚ ਦੇਣੀ। ਲਓ ਵੀ, ਅੱਜ ਤਾਂ ਲੰਬਾ ਹੀ ਟੂਰ ਕੱਢਤਾ ਅਸੀਂ ਨੇ, ਰਾਣਾ ਸਾਹਿਬ ਤੋਂ ਮੁੜ ਆਏ ਅਸੀਂ। ਕਾਫੀ ਕਿਲੋਮੀਟਰ ਚੱਲ ਗਏ ਫਿਰ ਵੀ।
ਹਾਂਜੀ।
ਕਿੰਨੇ ਹੀ ਪਿੰਡ ਲੰਘਾਤੇ ਅੱਜ। ਵੀ ਆ ਗਏ ਆਪਾਂ ਘਰ, ਟਾਈਮ ਤਕਰੀਬਨ 1 ਵੱਜਣ ਵਾਲਾ। ਅਸੀਂ 11:30 ਗਈਆਂ ਸੀਗੀਆਂ। ਅੱਜ ਤਾਂ ਲੰਬਾ ਹੀ ਰੂਟ ਕੱਢਿਆ ਆਈਆਂ, 1.5 ਘੰਟੇ ਦਾ ਸੀ। ਕਿੰਨੇ ਪਿੰਡ ਗਾਏ ਆਈਆਂ ਆਪਾਂ ਅੱਜ, ਪੁੱਟਾ ਪਾਟਾ ਹੋਰ ਕਿੰਨੇ ਲੱਲੇ ਬੱਬੇ। ਆਹ ਕਿਹਨੇ ਰੱਖਿਆ ਉਰੇ ਬਈ?
ਪਤਾ ਨਹੀਂ, ਇਹਨਾਂ ਨੇ ਰੱਖਿਆ ਨਹੀਂ ਕੁਛ।
ਤੇ ਆ ਗਏ ਘਰ, ਹੁਣ ਪਾਣੀ ਪੂਣੀ ਪੀਏ ਤੇ ਸੋਈਏ। ਸਿਰ ਭਾਰਾ ਭਾਰਾ ਜਿਹਾ ਹੋ ਗਿਆ ਅੱਜ, ਪਤਾ ਨਹੀਂ ਕਿਉਂ।
ਜੀ ਇੱਕ ਹੋਰ ਪਾਰਸਲ ਆ ਗਿਆ ਅੱਜ ਸਾਡਾ। ਇਹ ਹੈਗਾ ਬੀਬੀ ਜਸਵਿੰਦਰ ਕੌਰ ਦਾ। ਕਿੰਨੇ ਦਿਨਾਂ ਦਾ ਅਸੀਂ ਆਰਡਰ ਕੀਤਾ ਸੀ, ਇੱਕ ਵਾਰ ਤਾਂ ਕੈਂਸਲ ਹੋ ਗਿਆ ਸੀ, ਦੁਬਾਰਾ ਫੇਰ ਆਰਡਰ ਕੀਤਾ ਅਸੀਂ ਨੇ। ਦੇਖਦੇ ਹਾਂ ਹੁਣ ਕਿੱਦਾਂ ਹੈ। ਇਧਰੋਂ ਵੀ ਕੱਟ ਲਾ ਨਾ, ਆਹ ਸਾਈਡਾਂ ਤੋਂ ਇੱਧਰ ਨੂੰ ਥੋੜਾ ਥੋੜਾ ਲੱਗੀ ਹੁੰਦੀ ਹੈ। ਅਸੀਂ ਮੰਗਾਏ ਸੀ ਇਹਦੇ ਵਿੱਚ ਡੱਬੇ 24 ਸੀਗੇ। ਹਾਂ, ਫਿਰ ਵਿੱਚ ਵਿੱਚ ਇੱਕ ਇੱਕ ਛੋਟਾ। ਇਹ ਸਾਈਜ਼, ਦੂਜਾ ਇਹ ਸਾਈਜ਼, ਤੀਜਾ ਇਹ ਸਾਈਜ਼, ਚੌਥਾ ਇਹ ਸਾਈਜ਼। ਰੱਖੀਂ ਉਰੇ ਚਾਰੇ। ਲਓ ਜੀ, ਇਹ ਹੈਗਾ ਸਾਈਜ਼ ਡੱਬਿਆਂ ਦਾ। ਆ ਫੜੀਂ ਮਾੜਾ ਜਿਹਾ, ਪੀਣਾ ਨਹੀਂ ਹੈਗਾ ਪਰ। ਤੇ ਡਿਜ਼ਾਈਨ ਵੀ ਸੋਹਣਾ ਹਨਾ। ਚਾਰ, ਕਿੰਨੇ ਡੱਬੇ? 1, 2, 3, 4, 5, 6 ਡੱਬੇ ਆ ਨੇ, 6 ਨੇ, 6 ਨੇ, 6 ਨੇ। ਟੋਟਲ ਹੋ ਗਏ 24 ਡੱਬੇ। ਤੇ ਇਹ ਪਏ ਨੇ ਸਾਨੂੰ 313 ਰੁਪਏ ਦੇ। 313 ਹੀ ਲੈ ਕੇ ਗਿਆ ਨਾ? 313 ਰੁਪਏ ਦੇ 24 ਡੱਬੇ। ਜੋ ਬੰਦਾ ਚੱਲ ਰਿਹਾ ਸਟੱਡੀ ਟਾਈਮ, ਸਾਰਾ ਦਿਨ ਪੜ੍ਹਨਾ ਨਹੀਂ ਹਨਾ? ਤੂੰ ਬੰਦ ਕਰ ਦੇਣਾ ਯਾਰ ਉਹਨੂੰ। ਨਿਊ ਡਰੈਸਿੰਗ ਟੇਬਲ ਆ ਰਿਹਾ, ਜਿਹਦੇ ਲਈ ਸੁਝਾਅ ਦਿੱਤੇ ਜਾ ਰਹੇ ਨੇ।
ਇਹਨੂੰ ਕਟਿੰਗ ਕਰ ਪਹਿਲਾਂ ਤਾਂ ਜਿੰਨੀ ਚਾਹੀਦੀ ਹੈ।
ਲਾਈਟਿੰਗ ਜ਼ਿਆਦਾ ਚਾਹੀਦੀ ਹੈ ਕਹਿੰਦੇ ਇਹਦੇ ਵਿੱਚ।
ਉੱਪਰ ਦੀ ਲਵਾ ਦੇ।
ਉੱਪਰ ਦੀ ਉਹ ਲੁੱਕ ਨਹੀਂ ਆਉਣੀ ਹੈਗੀ।
ਹਾਂਜੀ, ਤੇ ਜੇ ਵਿੱਚ ਰੱਖੂ ਫਿਰ ਉਹ ਵੀ ਤਾਂ ਜਗ੍ਹਾ।
ਓ ਯਾਰ, ਉਹਦੇ ਨਾਲ ਤਾਂ ਇਹਦੀ ਟਕੀ ਜੀ ਜਾਣੀ ਆ, ਉਹ ਨਾ ਆ ਜਾਣੀ ਆ ਲੁੱਕ ਜੀ, ਉਹ ਕਿਹੜਾ ਦਿਖਦੀਆਂ ਨੇ ਬੱਲਬੀਆਂ ਜੀਆਂ। ਇਹ ਕੀ ਆ?
ਇਹ ਤਾਂ ਲਾਉਣੀ ਆ।
ਇਹ ਕੀ ਆ?
ਇਹਦੇ ਵਿੱਚ ਹੀ ਚਲੇ ਜਾਣਾ ਵਾ ਤੇ ਉਹ ਉੱਪਰ ਦੀ।
ਇਹੀ ਲੱਗੀ।
ਹਾਂ, ਉੱਪਰ ਦੀ ਤਾਂ ਚਿੱਟੀ ਚਿੱਟੀ ਹੀ ਦੇਣੀ ਆ।
ਆ ਇਹਨੇ ਅੰਦਰ ਚਲੇ ਜਾਣਾ।
ਅਰਸ਼ਦੀਪ ਵਾਲੇ ਦੀ ਫੋਟੋ ਮੰਗਾਵਾਂ?
ਉਹਦੇ ਵਿੱਚ ਲੱਗੀ ਹੋਣੀ ਕਟਿੰਗ ਕਰਕੇ।
ਖਬਰ ਉੱਤੇ ਹੀ ਲਾ ਕੇ ਆਹ ਇਹਦੇ ਉੱਪਰ ਲਾਈ ਹੋਵੇ। ਦੇਖੋ ਕੀ ਪਾਸ ਹੁੰਦਾ ਹੁਣ। ਇਧਰ ਬੈੱਡ ਪਾਏ ਪਏ ਨੇ ਕਹਿੰਦੇ, ਦੋ ਪਾਤੇ, ਦੋ ਬੈੱਡ। ਹੁਣ ਉਹਦੇ ਗਲ ਪੈ ਜਾ।
ਤਾਂ ਹੀ ਤਾਂ ਕਰਤਾ ਇੰਨਾ।
ਉਹ ਫੀਤਾ ਨਾ ਉਹ ਅੱਗੇ।
ਅੱਗੇ ਵਾਲਾ ਫਸ ਗਿਆ ਸੀਗਾ, ਮੰਜਾ ਉੱਤੋਂ ਹੀ ਹੋ ਗਿਆ।
ਗਲਤ ਪਈ ਜਾਣਾ ਤਨਖਾਹ ਹੋਣੀ ਲੈ ਕਹਿੰਦਾ ਅੱਜ। ਇੰਨੇ ਜੋਗਾ ਹੈ ਨਹੀਂ ਬੰਦਾ।
ਚਲੋ ਅੱਗੇ ਦੱਸੋ ਕੀ ਕਰਨਾ।
ਅੱਗੇ ਦੱਸੋ ਤੁਸੀਂ, ਛੇਤੀ ਬੋਲੋ। ਇਹ ਹੁਣ ਦੋ ਕੱਟਣੇ ਨੇ।
ਇਹਦੇ ਦੋ ਕਰਦੇ ਉਰੋਂ, ਇੱਕ ਉਰੇ ਲਾ ਦੇ, ਇੱਕ ਦਾ ਉਰੇ ਲਾ ਦੇ।
ਇਹਦੇ ਨਾਲ ਦੋ ਕਰਦੀ, ਇਹਦੇ ਨਾਲ ਦੋ ਕਰ ਦਵੇ ਕਿਤੇ।
ਹੈ ਹਾਂ, ਹੈ ਬੰਦਾ ਤੋਂ ਹੈ ਨਹੀਂ ਹੋਇਆ ਸਿੱਧਾ ਹੈ।
ਇਹਦੇ ਮੈਚ ਦਾ ਇੱਕ ਹੋਰ ਕੱਟ ਦੇ।
ਦੋ ਕਰਦੇ ਨਾ, ਇੱਕ LED ਘੁੰਮ ਜੂਗਾ।
ਹਾਂ ਹਾਂ ਹਾਂ,
ਦੋ ਲੱਗ ਗਏ।
ਉਹ ਇਹਨੂੰ ਰੱਖ ਕੇ ਫਿਰ ਕੰਮ ਉਹਦੇ ਕੱਢ ਦੇ ਹੁਣ। ਹੋ ਜਾਣਗੇ ਪੂਰੇ।
ਲੈ
ਨਿਕਲਣੇ ਇਹਦੇ ਦੋ ਨਹੀਂ ਨਿਕਲਣੇ।
ਚੱਲ ਇਹਦੇ ਤੂੰ
ਓ ਇੰਦਰ ਜੀ ਦੇ ਨਾਮ ਹੀ ਉੱਤਮ ਆ ਗਿਆ ਤੇਰਾ। ਕੰਮ ਨਹੀਂ ਉੱਤਮ ਕਰਦਾ ਹੈਗਾ ਤੂੰ। ਕਹਿੰਦੇ ਕੋਚ ਸਾਹਿਬ ਆਪ ਹੋਏ ਨੇ ਹੁਣ ਅੱਗੇ ਵੀ ਪਹਿਲਾਂ ਹੀ ਉੱਠ ਖੜਦਾ, ਪਹਿਲਾਂ ਜੇ ਬੈਠਾ ਸੀਗਾ। ਮੈਨੂੰ ਪਹਿਲਾ ਡਿਜ਼ਾਈਨ ਬਾਹਲਾ ਵਧੀਆ ਲੱਗਿਆ ਯਾਰ, ਚਿੱਟਾ ਜਿਹਾ ਸੀ। ਇਹਨੂੰ ਕਿਹੜਾ ਪੇਂਟ ਕਰੇਗਾ ਹੈ? ਉਹ ਯਾਰ ਉਹ ਚ ਦਰਾਜਾਂ ਦੀ ਸਪੇਸ ਬਹੁਤ ਸੀਗੀ, ਦਰਾਜ ਕੰਮ ਆ ਜਾਂਦੇ ਨੇ। ਤੇ ਆਪਾਂ ਆ ਗਏ ਉੱਪਰ, ਤੇ ਉੱਪਰ ਆ ਕੇ ਆਪਾਂ ਲਾਸਟ ਵਾਲੇ ਫਲੋਰ ਤੇ ਆਏ ਤੇ ਬਹੁਤ ਠੰਡੀ ਠੰਡੀ ਹਵਾ ਚੱਲਦੀ ਹੈ, ਬਹੁਤ ਸੋਹਣਾ ਵੈਦਰ ਆ। ਆਪਾਂ ਆਏ ਸੀ ਵਾਸ਼ਿੰਗ ਮਸ਼ੀਨ ਲਗਾਉਣ ਦੇ ਲਈ ਔਰ ਫਿਰ ਮੈਂ ਸੋਚਿਆ ਕਿ ਥੋੜਾ ਜਿਹਾ ਪੁਦੀਨਾ ਤੋੜ ਲੈਂਦੇ ਹਾਂ ਤੇ ਆਪਾਂ ਚਟਨੀ ਬਣਾ ਕੇ ਰੱਖਦੇ ਹਾਂ ਪੁਦੀਨੇ ਦੀ। ਕਾਫੀ ਲੱਗਿਆ ਹੋਇਆ ਤੇ ਬੇਲਾਂ ਵਗੈਰਾ ਦੇਖੀਆਂ, ਕਾਫੀ ਸਬਜ਼ੀ ਲੱਗ ਰਹੀ ਆ। ਤੇ ਚਲੋ ਜੀ ਤੋੜੀਏ ਪੁਦੀਨਾ ਤੇ ਬਣਾਈਏ ਟੇਸਟੀ ਜੀ ਚਟਣੀ। ਇਹ ਪਤਾ ਨਹੀਂ ਕੱਦੂ ਦੀ, ਪਤਾ ਨਹੀਂ ਕਾਹਦੀ ਬੇਲ ਹੋਊਗੀ, ਕੁਛ ਨਾ ਕੁਛ ਲੱਗ ਰਿਹਾ। ਆਹ ਬੇਲਾਂ ਨੂੰ ਵੀ ਲੱਗ ਰਿਹਾ, ਇਹਨੂੰ ਵੀ ਕਾਫੀ ਕੁਛ ਲੱਗ ਰਹੇ ਨੇ, ਪਤਾ ਨਹੀਂ ਕੀ। ਇਹ ਤਾਂ ਹੁਣ ਪੂਰੇ ਜਦੋਂ ਲੱਗ ਜਾਣਗੇ ਸਾਰੇ ਉਦੋਂ ਹੀ ਪਤਾ ਲੱਗੂਗਾ ਕਿ ਕੀ ਕੀ ਲੱਗ ਰਿਹਾ। ਔਰ ਇੱਧਰ ਤਾਂ ਭਿੰਡੀਆਂ ਨੇ। ਆ ਰਹੀ ਸ਼ਿਮਲਾ ਮਿਰਚ। ਸ਼ਿਮਲੇ ਗਏ ਸੀ ਆਪਾਂ ਇਸ ਲਈ, ਸ਼ਿਮਲੇ ਜਾ ਕੇ ਆਪਾਂ ਸ਼ਿਮਲਾ ਮਿਰਚ ਘਰੇ ਹੀ ਲਾ ਲਈ। ਇਹ ਵੀ ਸਾਰੇ ਬੂਟਿਆਂ ਨੂੰ ਕਾਫੀ ਲੱਗੀ ਹੋਈ ਆ। ਤੇ ਉਧਰ ਬੈਂਗਣ ਵਗੈਰਾ ਵੀ ਲੱਗੇ ਹੋਏ ਨੇ। ਆਪਾਂ ਤੋੜੀਏ ਪੁਦੀਨਾ, ਪਹਿਲਾਂ ਛੋਟੇ ਗਮਲੇ ਦੇ ਵਿੱਚੋਂ ਤੋੜ ਲੈਂਦੇ ਆ, ਇਹ 'ਚ ਥੋੜਾ ਜਿਹਾ ਲੱਗਿਆ ਹੋਇਆ, ਬਾਕੀ ਦਾ ਉਧਰ ਕਾਫੀ ਖੜਾ, ਉੱਥੋਂ ਤੋੜ ਲਵਾਂਗੇ। ਲਓ ਜੀ, ਪੁਦੀਨੇ ਦੀ ਟੇਸਟੀ ਚਟਣੀ ਬਣਾਉਣ ਦੇ ਲਈ ਆਪਾਂ ਲੈ ਲਿਆ ਪੁਦੀਨਾ, ਲਸਣ, ਪਿਆਜ਼, ਅਦਰਕ ਔਰ ਹਰੀ ਮਿਰਚ। ਔਰ ਇਸ ਤੋਂ ਬਿਨਾਂ ਆਪਾਂ ਲਵਾਂਗੇ ਕਾਲਾ ਨਮਕ ਤੇ ਸਫੇਦ ਨਮਕ ਜਿਹੜਾ ਰੈਗੂਲਰ ਵਰਤਦੇ ਆਪਾਂ। ਔਰ then ਕੁਛ ਲੈ ਲਵਾਂਗੇ ਆਮਚੂਰ ਵਗੈਰਾ ਦਾ ਪਾਊਡਰ। ਔਰ ਮੈਂ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੀ ਆਪਣੇ ਅਚਾਰ ਪਾਵਾਂਗੇ ਉਹਦਾ ਅੰਬ ਦਾ ਅਚਾਰ, ਇੱਕ ਜਾਂ ਦੋ ਫਾੜੀਆਂ ਉਹ ਆਪਾਂ ਪਾ ਸਕਦੇ ਹਾਂ, ਜਾਂ ਉਹਦਾ ਅਚਾਰ ਦਾ ਮਸਾਲਾ ਜਿਹਾ ਹੋਵੇ ਉਹ ਜ਼ਿਆਦਾ ਬੈਟਰ ਰਹਿੰਦਾ ਤੇ ਫਿਰ ਬਹੁਤ ਟੇਸਟੀ ਬਣਦੀ ਹੈ। ਚਲੋ ਫਿਰ ਬਣਾਈਏ ਇਹਨੂੰ ਮਿਕਸੀ ਦੇ ਵਿੱਚ। ਸਾਰਾ ਮਟੀਰੀਅਲ ਪਾਉਣ ਤੋਂ ਬਾਅਦ ਵੈਸੇ ਇੱਕ ਵਾਰ ਮੈਂ ਪੀਸ ਵੀ ਲਈ ਤੇ ਉਹ ਆਪਾਂ ਥੋੜ੍ਹੀ ਜਿਹੀ ਕੱਢ ਲਈ। ਉਸ ਤੋਂ ਬਾਅਦ ਜਿਹੜਾ ਲਾਸਟ ਵਾਲਾ, ਹੁਣ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਮਿਕਸ ਕਰ ਦੇਵਾਂਗੇ। ਜਿਵੇਂ ਆਪਾਂ ਲੈ ਲਿਆ ਥੋੜ੍ਹਾ ਕਾਲਾ ਨੂਣ ਔਰ ਇੱਕ ਇੱਕ ਚਮਚਾ ਲੈ ਲਾਂਗੇ ਆਪਾਂ ਇਹ ਵਾਲਾ ਨੂਣ, ਅਗਰ ਵੱਧ ਘੱਟ ਹੋਇਆ ਤਾਂ ਬਾਅਦ ਵਿੱਚ ਮਿਕਸ ਕਰ ਲਵਾਂਗੇ। Then ਥੋੜ੍ਹਾ ਜਿਹਾ ਅੰਬ ਦਾ ਅਚਾਰ ਇਹ ਨਾ ਖੱਟੇ ਜਿਹੇ ਦਾ ਟੇਸਟ ਆ ਜਾਂਦਾ ਵਧੀਆ ਅੰਬ ਦੇ ਅਚਾਰ ਨਾਲ। ਥੋੜਾ ਜਿਹਾ ਲੈਣਾ, ਬਾਹਲਾ ਵੀ ਨਹੀਂ ਲੈਣਾ। ਤੇ ਥੋੜੀ ਜਿਹੀ ਲੈ ਲੈਣੀ ਆਪਾਂ ਇਹਦੇ ਵਿੱਚ ਚੀਨੀ। ਲਓ ਜੀ।